ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਬਾਹਰ ਆ, ਜਿਹੜੇ ਕਹਿੰਦੇ ਸਾਡਾ ਪੇਟ ਨਹੀਂ ਘਟਦਾ ਹੈਗਾ, ਉਹਨਾਂ ਵਾਸਤੇ ਮੈਂ 10 exercise ਦੱਸਾਂਗਾ ਜਿਨ੍ਹਾਂ ਨਾਲ ਤੁਹਾਡਾ ਮਤਲਬ ਜਿਹੜਾ ਪੇਟ ਆ ਤੇ ਢਿੱਡ ਆ ਤੁਹਾਡਾ, ਉਹਦੇ ਫੈਟ ਘਟਣ ਦੇ ਜ਼ਿਆਦਾ ਚਾਂਸ ਹੈਗੇ ਨੇ। ਜਿਹੜੀਆਂ ਪੰਜ ਐਕਸਰਸਾਈਜ਼ਾਂ ਹੋਣਗੀਆਂ, ਪੰਜ ਹੋਣਗੀਆਂ ਆਪਣੀ ਜੰਪਿੰਗ ਐਕਸਰਸਾਈਜ਼ਾਂ ਹੋਣਗੀਆਂ ਤੇ ਪੰਜ ਜਿਹੜੀਆਂ ਹੋਣਗੀਆਂ ਆਪਣੀ ਲੇਟ ਕੇ exercise ਹੋਣਗੀਆਂ। ਉਹ ਤੁਸੀਂ ਆਪਣੇ ਘਰ ਦੇ ਵਿੱਚ ਕਦੋਂ ਵੀ ਕਿਸੇ ਵੀ ਟਾਈਮ ਤੁਸੀਂ ਕਰ ਸਕਦੇ ਹੋ। ਜੇ ਤੁਸੀਂ ਅਰਲੀ ਮਾਰਨਿੰਗ ਕਰੋਗੇ, ਖਾਲੀ ਪੇਟ ਤੁਸੀਂ ਕਰੋਗੇ, ਇਹਦਾ ਜ਼ਿਆਦਾ ਇਫੈਕਟ ਉਦੋਂ ਪਵੇਗਾ ਜੀ। ਸੋ ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲੀ ਜਿਹੜੀ exercise ਹੈ ਜੀ ਆਪਣੀ ਹੈਗੀ ਆ ਹਾਈ ਨੀ ਜੰਪਿੰਗ ਵਾਲੀ exercise ਆਪਾਂ ਸ਼ੁਰੂ ਕਰਾਂਗੇ। ਪਹਿਲੀ ਹੈਗੀ ਜੀ ਆਪਣੀ ਹਾਈ ਨੀ ਹੈ ਜੀ। ਦੂਜੀ exercise ਆਪਣੀ ਚੇਂਜ, ਅਗਲੀ exercise ਆਪਣੀ। ਜਿਹੜੀ ਆਪਣੀ ਅਗਲੀ exercise ਹੈ ਜੀ, ਤੁਸੀਂ ਆਪਣੇ ਘਰ ਦੇ ਵਿੱਚ ਨਾ ਕੋਈ ਵੀ ਮਤਲਬ ਇੱਦਾਂ ਦੀ ਪੌੜੀਆਂ ਹੋਣ, ਤੁਸੀਂ ਪੌੜੀਆਂ ਤੇ ਵੀ ਲੈ ਕੇ ਕਰ ਸਕਦੇ ਹੋ, ਜਾਂ ਫਿਰ ਘਰੇ ਨਾ ਕੋਈ ਛੋਟਾ ਜਿਹਾ ਇੱਦਾਂ ਕੋਈ ਫੱਟਾ ਲੈ ਕੇ ਫੱਟੇ ਨੂੰ ਰੱਖ ਕੇ ਵੀ ਤੁਸੀਂ ਇਹ exercise ਕਰ ਸਕਦੇ ਹੋ। ਕਰਨੀ ਕਿਵੇਂ ਦੇਖੋ ਜੀ, ਆਹ exercise ਤੁਸੀਂ ਇੱਦਾਂ ਕਰਨੀ ਹੈ ਜੀ, ਠੀਕ ਹੈ ਜੀ। ਆਹ exercise ਤੁਸੀਂ ਇੱਦਾਂ ਕਰਨੀਆਂ ਨੇ। ਇਹਦੇ ਤੁਸੀਂ ਘੱਟੋ ਘੱਟ ਤੁਸੀਂ ਮੈਂ ਟਾਈਮ ਦੇ ਹਿਸਾਬ ਨਾਲ ਲਾਉਣਾ। ਸਟਾਰਟਿੰਗ ਦੇ ਵਿੱਚ ਤੁਸੀਂ 40-45 ਸੈਕਿੰਡ ਕਰਨੀ ਆ ਤੇ 20 ਸੈਕਿੰਡ ਰੈਸਟ ਹੋਊਗੀ। ਹਰ ਇੱਕ exercise ਤੁਸੀਂ ਇਸ ਤਰ੍ਹਾਂ ਕਰਨੀ ਆ। ਇਹ ਜਿਹੜੀ exercise ਨੇ ਤੁਹਾਨੂੰ ਮੈਂ ਦੱਸੀ ਨੇ ਜੀ, ਇਹ ਤੁਸੀਂ ਇਸ ਤਰ੍ਹਾਂ ਕਰਨੀਆਂ ਨੇ। ਹਰ ਇੱਕ exercise ਆ ਜਿਹੜੀ ਤੁਸੀਂ 40 ਸੈਕਿੰਡ ਤੋਂ ਲੈ ਕੇ 1 ਮਿੰਟ ਤੱਕ ਕਰਨੀਆਂ ਨੇ। ਸਲੋ ਸਲੋ ਕਰਿਓ, ਕੋਈ ਦਿੱਕਤ ਨਹੀਂ ਹੈਗੀ। ਤੇ ਉਸ ਤੋਂ ਜਦੋਂ ਤੁਹਾਡਾ ਇਹ ਸੈੱਟ ਕੰਪਲੀਟ ਹੋ ਗਿਆ ਪੰਜ ਐਕਸਰਸਾਈਜ਼ਾਂ ਦਾ, ਇਸ ਤੋਂ ਬਾਅਦ ਹੈਗੀਆਂ ਨੇ ਲੇਟ ਕੇ ਆ, ਉਹ ਵੀ ਮੈਂ ਤੁਹਾਨੂੰ ਦੱਸਾਂਗਾ। ਜਿਹੜੇ ਇਹਨਾਂ ਦੇ ਤੁਸੀਂ ਸੈੱਟ ਲਾਣੇ ਆ, ਘੱਟੋ ਘੱਟ ਤੁਸੀਂ 3 ਸੈੱਟ ਲਾਉਣੇ ਆ ਜੀ। ਹੁਣ ਆਪਾਂ ਕਰਦੇ ਲੇਟ ਕੇ ਵਾਲੀਆਂ। ਹਾਂਜੀ, ਜਿਹੜੀ ਆਪਣੀ ਇੱਕ exercise ਤੁਸੀਂ ਆਪਣੇ ਘਰ ਦੇ ਵਿੱਚ ਨਾ ਇੱਦਾਂ ਮੇਟ ਵਿਛਾ ਸਕਦੇ ਹੋ, ਜਾਂ ਫਿਰ ਇੱਦਾਂ ਕੋਈ ਰੇੜਾ ਜੀ ਕੋਈ ਚੀਜ਼ ਹੋਵੇ, ਉੱਥੇ ਲੰਮੇ ਪੈ ਕੇ ਤੁਸੀਂ ਇਸ ਤਰ੍ਹਾਂ ਲਾਣੀਆਂ ਨੇ ਪੈਰ ਦੀ। ਜਿਹੜੀ ਅਗਲੀ ਪਹਿਲੀ exercise ਆ ਜਿਹੜੀ ਆਪਣੀ, ਇਹਨੂੰ ਤੁਸੀਂ ਨੀ ਉੱਪਰ ਕਰ ਲੈਣੇ ਆ, ਇੱਥੇ ਹੱਥ ਰੱਖਣੇ ਰੱਖ ਸਕਦੇ ਹੋ, ਨਹੀਂ ਤਾਂ ਕੋਈ ਦਿੱਕਤ ਨਹੀਂ, ਇੱਦਾਂ ਲਾਉਣੇ। 1 20। ਅਗਲੀ ਜਿਹੜੀ exercise ਹੈਗੀ ਜੀ ਆਪਣੀ, ਅਗਲੀ exercise ਹੈਗੀ ਆ ਇਹ ਜਿਹਨੂੰ ਤੁਸੀਂ ਇੱਧਰ ਲਾ ਕੇ ਰੱਖ ਕੇ ਇਕੱਠੇ 1 2 3।
ਜਿਹੜੀ ਆਪਣੀ ਅਗਲੀ exercise ਹੈਗੀ ਹੈ ਜੀ, ਆਪਣੀ ਤੀਜੀ exercise ਜਿਹੜੀ ਇਹ ਲੰਮੇ ਪੈ ਕੇ ਤੁਸੀਂ ਹੱਥ ਆ ਜਿਹੜੇ ਤੁਸੀਂ ਇੱਧਰ ਨੀਚੇ ਰੱਖ ਲੈਣੇ ਆ। ਇਹ ਪਹਿਲੇ exercise ਦੇਖ ਲਓ ਆਰਾਮ ਨਾਲ, 1, 2, ਇਹ 3। ਇੱਥੋਂ ਪੁਸ਼ ਕਰਨਾ ਬੋਡੀ ਨੂੰ, ਇੱਥੇ ਲੈ ਕੇ ਸਲੋ ਥੱਲੇ ਆਰਾਮ ਨਾਲ ਲੈ ਕੇ ਆਉਣਾ, ਚੱਕਣੀ ਫਾਸਟ ਦੇ ਵਿੱਚ। ਇੱਕ ਸਲੋ ਲੈ ਕੇ ਆਉਣੀ ਲੱਤ। ਇੱਕ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਆ ਮੇਰੇ ਅੱਡੀਆਂ ਨੇ ਇਹ ਥੱਲੇ ਇੱਦਾਂ ਨਹੀਂ ਲੱਗਣੀਆਂ ਚਾਹੀਦੀਆਂ, ਅੱਡੀਆਂ ਨੀਚੇ ਐ ਨਹੀਂ ਲੱਗਣੀਆਂ ਚਾਹੀਦੀਆਂ, ਅੱਡੀਆਂ ਇੱਦਾਂ ਉੱਪਰ ਰਹਿਣੀਆਂ ਚਾਹੀਦੀਆਂ ਨੇ। ਹਾਂਜੀ, ਸਟਾਰਟ ਕਰਦੇ ਆਪਾਂ। exercise ਆ ਆਪਣੀ ਚੌਥੀ exercise ਜੀ। ਆਪਾਂ ਇੱਦਾਂ ਲੱਤਾਂ ਜੋੜ ਕੇ ਆਪਾਂ ਗੋਡੇ ਐਂ ਰੱਖਣੇ ਆ ਜੀ, ਪੰਜੇ ਆਪਾਂ ਅੰਦਰ ਨੂੰ ਖਿੱਚ ਕੇ ਆਹ ਲਾਉਣੇ, ਹੱਥ ਆਪਾਂ ਇੱਥੇ ਰੱਖਣੇ ਤਾਂ ਤੇ 1, 2, 3, 4। ਆਹ ਥਾਂ ਤੇ ਜ਼ੋਰ ਪਏਗਾ ਜੀ, ਆਹ ਪੇਟ ਦੇ ਉੱਤੇ ਨੇ ਜਿਹੜੇ ਲੋਅਰ ਲਿਪਸ ਦੇ ਐਪਸ ਨੇ ਆਪਣਾ ਉੱਥੇ ਜ਼ੋਰ ਪਏਗਾ ਜੀ। ਤੇ ਜਿਹੜੀ ਆਪਣੀ ਪੰਜਵੀਂ exercise ਹੈ ਜੀ, ਆਪਣੀ ਪੰਜਵੀਂ exercise ਹੈਗੀ ਆਪਣੀ ਇਹ ਰੱਖ ਕੇ ਆਪਾਂ ਇੱਕ ਆਹ ਜਿਹੜੀਆਂ ਨੇ ਮੈਂ ਟੋਟਲ ਤੁਹਾਨੂੰ 10 ਐਕਸਰਸਾਈਜ਼ਾਂ ਦੱਸੀਆਂ ਨੇ, 5 ਜੰਪਿੰਗ ਵਾਲੀਆਂ ਤੇ 5 ਇਹ ਤੁਸੀਂ ਲੰਮੇ ਪੈ ਕੇ ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ। ਤੁਸੀਂ ਹਰ ਇੱਕ exercise ਜਿਹੜੀ ਜੰਪਿੰਗ ਵਾਲੀਆਂ ਨੇ ਉਹ 40 ਤੋਂ ਲੈ ਕੇ 1 ਮਿੰਟ ਤੱਕ ਲਾਉਣੀਆਂ ਨੇ, ਤੇ ਉਸ ਤੋਂ ਬਾਅਦ ਜਿਹੜੇ ਲੇਟ ਕੇ ਨੇ ਇਹਦੇ 25 ਤੋਂ ਲੈ ਕੇ 30 ਰੈਪੀਟੀਸ਼ਨ ਤੁਸੀਂ ਲਗਾਉਣੇ ਆ। ਇਹਦੇ ਇਹ ਤੋਂ ਬਾਅਦ ਇੱਕ ਸੈੱਟ ਕੰਪਲੀਟ ਕਰਕੇ 2 ਮਿੰਟ ਦੀ ਰੈਸਟ, 2 ਮਿੰਟ ਤੋਂ ਬਾਅਦ ਫਿਰ ਤੁਸੀਂ ਅਗਲਾ ਸੈੱਟ ਲੈਣਾ, ਫਿਰ 2 ਮਿੰਟ ਦੀ ਰੈਸਟ, ਫਿਰ ਰੈਸਟ ਕਰਕੇ ਫਿਰ ਤੁਸੀਂ ਇੱਦਾਂ ਇਸ ਤਰ੍ਹਾਂ ਤੁਸੀਂ ਕੰਪਲੀਟ 3 ਸੈੱਟ ਲਾਉਣੇ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।